ਬੀਤੇ ਦਿਨੀ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਇੱਕ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦਰਅਸਲ ਸਾਹਿਲ ਨਾਮਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਖਿਲਾਫ ਇੱਕ ਲੜਕੀ ਨੂੰ ਛੇੜਛਾੜ ਕਰਨ ਦਾ ਮਾਮਲਾ ਦਰਜ ਹੈ। ਦੱਸ ਦਈਏ ਕਿ ਇਹ ਮਾਮਲਾ Kurukshetra ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਸਾਹਿਲ ਵਰਮਾ ਨਾਮਕ ਨੌਜਵਾਨ ਨੇ ਇੱਕ ਨਾਬਾਲਗ ਲੜਕੀ ਨੂੰ ਰਸਤੇ 'ਚ ਜਾਂਦਿਆਂ ਪਹਿਲਾਂ ਰੋਕਿਆ, ਉਸ ਨਾਲ ਛੇੜਛਾੜ ਕੀਤੀ ਤੇ ਫਿਰ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਤੇ ਜਦੋਂ ਉਸ ਲੜਕੀ ਨੇ ਸਾਹਿਲ ਵਰਮਾ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਸਾਹਿਲ ਵਰਮਾ ਇੱਕ ਏਜੰਟ ਦੇ ਥਰੂ ਇਟਲੀ ਚਲਾ ਗਿਆ। ਦੋ ਸਾਲ ਉਹ ਇਟਲੀ ਰਿਹਾ ਤੇ ਹੁਣ ਜਦੋਂ ਦੋ ਸਾਲਾਂ ਤੋਂ ਬਾਅਦ ਇਟਲੀ ਤੋਂ ਉਹ ਅਮਰੀਕਾ ਜਾਣ ਦਾ ਸੋਚ ਰਿਹਾ ਸੀ, ਅਮਰੀਕਾ ਜਾਣ ਲਈ ਉਸਨੇ ਡੋਂਕੀ ਲਗਾਈ ਤਾਂ ਰਸਤੇ ਦੇ ਵਿੱਚ ਹੀ ਉਸਨੂੰ ਫੜ ਲਿਆ ਗਿਆ। ਤੇ ਅਮਰੀਕਾ ਸਰਕਾਰ ਨੇ ਜੋ ਕਾਰਵਾਈ ਕਰ ਰਹੀ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ, ਉਸ ਦੇ ਤਹਿਤ ਸਾਹਿਲ ਵਰਮਾ ਨੂੰ ਡਿਪੋਰਟ ਕਰ ਦਿੱਤਾ। ਤੇ ਜਦੋਂ ਪੁਲਿਸ ਨੇ ਲਿਸਟ ਦੇ ਵਿੱਚ ਸਾਹਿਲ ਵਰਮਾ ਦਾ ਨਾਮ ਦੇਖਿਆ ਤਾਂ ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਲੈਂਡ ਹੁੰਦਿਆਂ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਦੋਂ ਪੰਦਰਾਂ ਫਰਵਰੀ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਸੀ ਡਿਪੋਰਟੀਆਂ ਨੂੰ ਲੈ ਕੇ, ਤਾਂ ਉਸ ਵੇਲੇ ਵੀ ਪਟਿਆਲਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਹੁਣ ਇੱਕ ਹੋਰ ਗ੍ਰਿਫਤਾਰੀ ਹੋਈ ਹੈ। Kurukshetra ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਖਿਲਾਫ ਛੇੜਛਾੜ ਦਾ ਮਾਮਲਾ ਦਰਜ ਸੀ। ਲੜਕੀ ਜੋ ਨਾਬਾਲਗ ਸੀ ਉਸ ਦੇ ਨਾਲ ਛੇੜਛਾੜ ਕੀਤੀ ਸੀ, ਨਾਲੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ। ਦੱਸ ਦਈਏ ਕਿ ਪਹਿਲਾਂ ਹੀ ਕਿਹਾ ਗਿਆ ਸੀ ਕਿ ਜਿਹੜੇ ਡਿਪੋਰਟ ਹੋ ਕੇ ਅੰਮ੍ਰਿਤਸਰ ਏਅਰਪੋਰਟ ਤੇ ਆ ਰਹੇ ਨੇ, ਉਹਨਾਂ ਦੀ ਇਮੀਗ੍ਰੇਸ਼ਨ ਹੋਵੇਗੀ, ਜਾਂਚ ਹੋਵੇਗੀ ਤੇ ਜੇ ਕਿਸੇ ਦਾ ਵੀ ਕ੍ਰਿਮੀਨਲ ਰਿਕਾਰਡ ਸਾਹਮਣੇ ਆਉਂਦਾ ਤਾਂ ਉਸੇ ਵੇਲੇ ਉਸ ਨੂੰ ਹਿਰਾਸਤ 'ਚ ਲਿਆ ਜਾਵੇਗਾ। ਇਸ ਦੇ ਚੱਲਦਿਆਂ ਹੀ ਜਿਵੇਂ ਹੀ ਇਹ ਜਿਹੜੇ ਨੌਜਵਾਨ ਨੇ ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤ ਪਹੁੰਚ ਰਹੇ ਨੇ, ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੇ ਨੇ, ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਦੋਂ ਹੀ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਉਂਦਾ, ਜਿਸ ਤਰੀਕੇ ਦੇ ਨਾਲ ਪਹਿਲਾਂ ਪਟਿਆਲਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਸੀ, ਜੋ ਕਿ ਡੋਂਕੀ ਲਾ ਕੇ ਅਮਰੀਕਾ ਚਲੇ ਗਏ ਸੀ। ਤੇ ਹੁਣ ਇਹ ਨੌਜਵਾਨ ਸਾਹਿਲ ਵਰਮਾ, ਜਿਸ ਦੇ ਖਿਲਾਫ ਇੱਕ ਨਾਬਾਲਗ ਲੜਕੀ ਦੇ ਨਾਲ ਛੇੜਛਾੜ ਕਰਨ ਦਾ ਮਾਮਲਾ ਦਰਜ ਸੀ ਤੇ ਜਦੋਂ ਇਸ ਨੂੰ ਇਸ ਦੇ ਖਿਲਾਫ ਕੇਸ ਦਰਜ ਹੋਇਆ, ਲੜਕੀ ਨੇ ਮਾਮਲਾ ਦਰਜ ਕਰਵਾਇਆ ਤੇ ਫਰਾਰ ਹੋ ਗਿਆ, ਇਟਲੀ ਚਲਾ ਗਿਆ ਕਿਸੇ ਏਜੰਟ ਦੇ ਥਰੂ, ਦੋ ਸਾਲ ਇਟਲੀ ਰਿਹਾ ਤੇ ਹੁਣ ਜਦੋਂ ਅਮਰੀਕਾ ਜਾਣ ਦੇ ਲਈ ਡੋਂਕੀ ਲਗਾ ਰਿਹਾ ਸੀ ਤਾਂ ਇਸ ਨੂੰ ਰਸਤੇ 'ਚੋਂ ਹੀ ਫੜ ਲਿਆ ਗਿਆ, ਕਿਉਂਕਿ ਟਰੰਪ ਸਰਕਾਰ ਇਸ ਵੇਲੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਕਾਫੀ ਸਖਤ ਹੋਈ ਹੈ। ਇਸ ਦੇ ਚੱਲਦਿਆਂ ਉਹ ਉਹਨਾਂ ਨੇ ਲਿਸਟ ਬਣਾਈ ਹੋਈ ਹੈ ਤੇ ਉਹ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰ ਰਹੇ ਨੇ। ਤਿੰਨ ਜਹਾਜ਼ ਜਿਹੜੇ ਨੇ ਹੁਣ ਤੱਕ ਭਾਰਤ ਪਹੁੰਚ ਚੁੱਕੇ ਨੇ ਡਿਪੋਰਟੀਆਂ ਨੂੰ ਲੈ ਕੇ ਤੇ ਭਵਿੱਖ ਦੇ ਵਿੱਚ ਹੋਰ ਜਹਾਜ਼ ਜਿਹੜੇ ਨੇ ਉਹ ਆ ਸਕਦੇ ਨੇ। ਅਮਰੀਕਾ ਸਰਕਾਰ ਨੇ ਕਿਉਂਕਿ ਸੂਚੀ ਤਿਆਰ ਕੀਤੀ ਹੋਈ ਤੇ ਲਗਾਤਾਰ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਭਾਲ ਕਰ ਰਹੀ ਹੈ ਤੇ ਇਸ ਦੇ ਚੱਲਦਿਆਂ ਹੀ ਹੁਣ ਸਾਹਿਲ ਵਰਮਾ ਜੋ ਕਿ ਫਰਾਰ ਸੀ, ਛੇੜਛਾੜ ਲੜਕੀ ਦੇ ਨਾਲ ਛੇੜਛਾੜ ਦੇ ਮਾਮਲੇ ਦੇ ਵਿੱਚ ਪੁਲਿਸ ਉਸ ਦੀ ਭਾਲ ਕਰ ਰਹੀ ਸੀ, ਪਰ ਦੋ ਹਜ਼ਾਰ ਬਾਈ ਦੇ ਵਿੱਚ ਉਹ ਇਟਲੀ ਚਲਾ ਗਿਆ, ਦੋ ਸਾਲ ਇਟਲੀ ਰਿਹਾ ਤੇ ਹੁਣ ਜਦੋਂ ਅਮਰੀਕਾ ਦੇ ਲਈ ਡੋਂਕੀ ਲਗਾ ਰਿਹਾ ਸੀ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਰਸਤੇ ਦੇ ਵਿੱਚ ਹੀ ਫੜ ਲਿਆ ਗਿਆ ਤੇ ਹੁਣ ਪੁਲਿਸ ਨੇ ਉਸ ਨੂੰ ਏਅਰਪੋਰਟ ਦੇ ਉੱਤੇ ਆਉਂਦਿਆਂ ਹੀ ਗ੍ਰਿਫਤਾਰ ਕਰ ਲਿਆ, ਜੋ ਕਿ ਕਾਫੀ ਲੰਬੇ ਸਮੇਂ ਤੋਂ ਇੱਕ ਛੇੜਛਾੜ ਦੇ ਮਾਮਲੇ ਦੇ ਵਿੱਚ ਫਰਾਰ ਸੀ।